ਤੁਸੀਂ ਦੇਖ ਸਕਦੇ ਹੈਗੇ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਬਰਨਾਲਾ ਪਹੁੰਚੇ ਹੈਗੇ ਆ। ਅਨਾਜ ਮੰਡੀ ਦੇ ਵਿੱਚ ਜਿਹੜਾ ਵੱਡਾ ਇਕੱਠ ਕੀਤਾ ਗਿਆ ਹੈਗਾ। ਜੋਗਿੰਦਰ ਸਿੰਘ ਉਗਰਾਹਾਂ ਜੀ, ਅੱਜ ਵੱਡਾ ਇਕੱਠ ਕੀਤਾ ਗਿਆ ਹੈਗਾ, ਸੰਘਰਸ਼ ਕੀਤਾ ਜਾ ਰਿਹਾ ਹੈਗਾ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਡੱਲੇਵਾਲ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈਗੀ ਹੈ। ਤੁਹਾਡੇ ਵੱਲੋਂ ਵੀ ਅੱਜ ਵੱਡਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੱਡਾ ਇਕੱਠ ਤਾਂ ਨਹੀਂ, ਅੱਜ ਤਾਂ ਸਾਡੀ ਵਧਵੀਂ ਮੀਟਿੰਗ ਹੈ। ਮੀਟਿੰਗ ਦੇ ਵਿੱਚ ਸਿੱਖਿਆ ਮੀਟਿੰਗ ਕਹਿ ਦਈਏ ਇਹਨੂੰ, ਇਹ ਹੈ ਵੀ ਕਿ ਜਿਹੜੇ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ ਪਿਛਲੇ ਦਿਨੀ ਜਿਹੜਾ ਪੱਚੀ ਨਵੰਬਰ ਨੂੰ ਇੱਕ ਡਰਾਫਟ ਭੇਜਿਆ, ਜਿਹਦੇ ਵਿੱਚ ਉਹ ਤਿੰਨ ਕਾਨੂੰਨ ਜਿਹੜੇ ਵਾਪਸ ਲਏ ਸੀ, ਉਹਨਾਂ ਨੂੰ ਚੋਰ ਮੋਰੀ ਰਾਹੀਂ ਲਾਗੂ ਕਰ ਰਹੇ ਆ। ਉਹ ਡਰਾਫਟ ਕੀ ਹੈ, ਉਹਦੇ ਬਾਰੇ ਜਾਣਕਾਰੀ ਦੇਣ ਦੀ ਖਾਤਰ। ਦੂਜਾ ਇਹਦਾ ਇਸ਼ੂ ਹੈ ਵੀ ਜਿਹੜੀ ਫਰੰਟ ਅੱਡ ਅੱਡ ਬਣੇ ਆ, ਸੰਯੁਕਤ ਕਿਸਾਨ ਮਜ਼ਦੂਰ ਮੋਰਚਾ, ਇੱਕ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਇਹ ਕਿਵੇਂ ਬਣੇ, ਕਿਉਂ, ਕੀ ਇਹਨਾਂ ਦਾ ਕੀ ਪਿਛਲਾ ਪਿਛੋਕੜ ਹੈ, ਇਹਦੇ ਬਾਰੇ ਕੀ ਆਪਾਂ ਏਕਤਾ ਦਾ ਕੋਈ ਯਤਨ ਕੀਤਾ, ਏਕਤਾ ਹੋ ਸਕਦੀ ਹੈ, ਉਹ ਜੋ ਕੁਝ ਕੀਤਾ ਉਹਦੇ ਬਾਰੇ ਉਹਨਾਂ ਦੀਆਂ ਚਿੱਠੀਆਂ ਜੋ ਆਈਆਂ ਨੇ ਉਹ ਕੀ ਕਹਿੰਦੇ ਨੇ, ਅਸੀਂ ਕੀ ਕਿਹਾ, ਇਹਦੀ ਰਿਪੋਰਟ ਦੀ ਜਾਣਕਾਰੀ ਦੇਣੀ ਹੈ ਪੂਰੀ ਮੀਟਿੰਗ ਵਾਲੇ ਸਾਥੀਆਂ ਨੂੰ। ਤੀਜੇ ਜਿਹੜੇ ਵੀ ਅਗਲੇ ਐਕਸ਼ਨ ਕੀ ਹੋਣੇ ਆ ਤੇ ਉਹਨਾਂ ਵਾਸਤੇ ਕਿਹੜੀਆਂ ਕਿਹੜੀਆਂ ਗੱਲਾਂ ਦੀ ਲੋੜ ਪੈਣੀ ਹੈ, ਉਹ ਤੇ ਵਿਸ਼ੇ ਤੇ ਗੱਲਬਾਤ ਹੋਣੀ ਹੈ। ਇਹ ਤਿੰਨ ਗੱਲਾਂ ਤੇ ਸਾਡੀ ਅੱਜ ਇਹ ਮੀਟਿੰਗ ਹੈ।
ਮੀਟਿੰਗ ਦੇ ਵਿੱਚ ਤੁਸੀਂ ਫੈਸਲੇ ਲੈ ਰਹੇ ਹੈਗੇ ਹੋ, ਮੀਟਿੰਗ ਵੀ ਕੀਤੀ ਹੈ ਬਰਨਾਲਾ ਦੇ ਵਿੱਚ, ਕਿੱਥੋਂ ਕਿੱਥੋਂ ਦੇ ਯਾਨੀ ਕਿ ਜਿਹੜੇ ਹੈਗੇ ਆਗੂ ਇੱਥੇ ਪਹੁੰਚੇ ਹੈਗੇ ਆ? ਪੰਜਾਬ ਭਰ ਦੀ ਮੀਟਿੰਗ ਹੈਗੀ ਕਿ ਬਰਨਾਲਾ ਦੀ ਹੈਗੀ ਮੀਟਿੰਗ?
ਨਹੀਂ ਜੀ, ਇਹ ਸਾਰੀ ਸੂਬੇ ਦੀ ਮੀਟਿੰਗ ਹੈ, ਸਾਰੇ ਜ਼ਿਲ੍ਹਿਆਂ ਦੇ ਨੁਮਾਇੰਦੇ ਤੇ ਉਹਨਾਂ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ।
ਜਿਹੜਾ ਕਿਸਾਨੀ ਯਾਨੀ ਕਿ ਮੋਰਚਾ ਲੱਗਿਆ ਹੋਇਆ ਹੈਗਾ ਸ਼ੰਭੂ ਬਾਰਡਰ ਤੇ, ਉੱਥੇ ਖਨੌਰੀ ਬਾਰਡਰ ਤੇ ਯਾਨੀ ਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈਗੀ ਹੈ। ਵੱਖੋ ਵੱਖਰੀਆਂ ਪਾਰਟੀਆਂ ਵੀ ਉੱਥੇ ਪਹੁੰਚ ਰਹੀਆਂ ਹੈਗੀਆਂ, ਰਾਜਨੀਤਿਕ ਪਾਰਟੀਆਂ, ਕਿਸਾਨ ਜਥੇਬੰਦੀ ਦੇ ਆਗੂ ਵੀ ਪਹੁੰਚ ਰਹੇ ਹੈਗੇ ਆ। ਉਗਰਾਹਾਂ ਜਥੇਬੰਦੀ ਕੀ ਮਦਦ ਕਰੇਗੀ, ਸਪੋਰਟ ਕਿਵੇਂ ਦੇਖੇਗੀ ਇਸ ਮਸਲੇ ਨੂੰ?
ਦੇਖੋ, ਇਹ ਸਾਥੀਆਂ ਨੇ ਜਦੋਂ ਮੋਰਚਾ ਸ਼ੁਰੂ ਕੀਤਾ ਸੀ ਉਦੋਂ ਉਹਨਾਂ ਨੂੰ ਕਿਹਾ ਸੀ ਵੀ ਮੋਰਚੇ ਦੇ ਵਿੱਚ ਤਾਂ ਤੁਸੀਂ ਪ੍ਰੋਗਰਾਮ ਤੈਅ ਕੀਤਾ, ਤੁਸੀਂ ਜਾਣ ਦਾ ਤੁਹਾਨੂੰ ਅਧਿਕਾਰ ਹੈ, ਪਰ ਅਸੀਂ ਤੁਹਾਡੇ ਮੋਰਚੇ ਦੇ ਇਸ ਫਾਰਮ ਦੇ ਨਾਲ ਇਸ ਤਰ੍ਹਾਂ ਮੋਰਚਾ ਲਾਉਣ ਵਾਸਤੇ ਸਾਡੀ ਸਹਿਮਤੀ ਨਹੀਂ ਬਣੀ ਉਹਨਾਂ ਨਾਲ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਅੰਦੋਲਨ ਕਰੋਗੇ ਜੇ ਅਸੀਂ ਤੁਹਾਡੇ ਸੰਘਰਸ਼ ਦੇ ਉੱਤੇ ਕਿਸੇ ਕਿਸਮ ਦਾ ਧੱਕਾ ਜ਼ਬਰ ਜੋ ਹੁੰਦਾ ਉਹਦੇ ਨਾਲ ਤਾਲਮੇਲ ਮੇ ਐਕਸ਼ਨ ਕਰਾਂਗੇ। ਜਿੰਨਾ ਵੀ ਜੋ ਸਾਡੇ ਕੋਲੋਂ ਇਹ ਸਹਿਯੋਗ ਹੋਊਗਾ ਇਸ ਮੋਰਚੇ ਦੀ ਜਾਇਜ਼ ਜਾਇਜ਼ ਮੰਗਾਂ ਤੇ, ਜਿਹੜੀ ਜਿਹੜੀ ਮੰਗ ਤੇ ਮੌਕੇ ਮੌਕੇ ਸਿਰ ਉਹ ਜਿਹਾ ਅਸੀਂ ਕਰਦੇ ਰਹਾਂਗੇ ਤੇ ਉਹ ਅਸੀਂ ਕਰਦੇ ਰਹੇ ਹਾਂ। ਹੁਣ ਤੱਕ ਜਿੰਨੇ ਸਾਥੀਆਂ ਤੇ ਅਟੈਕ ਧੱਕੇ ਹੋਏ ਨੇ, ਜਿਵੇਂ ਤੇਰਾਂ ਫਰਵਰੀ ਵਾਲੇ ਦਿਨ ਇਹਨਾਂ ਤੇ ਲਾਠੀਚਾਰਜ ਹੋਇਆ, ਆ ਪਿਛਲੇ ਦਿਨੀ ਧੱਕਾ ਮੁੱਕੀ ਹੋਇਆ, ਬੰਦਾ ਸ਼ਹੀਦ ਹੋਇਆ ਉਦੋਂ ਹੋਇਆ, ਮਰਨ ਵਰਤ ਵਾਲੀ ਗੱਲ ਹੋਈ ਹੈ ਜਿਹੜੀ, ਅਸੀਂ ਇਹ ਗੱਲਾਂ ਤੇ ਬੋਲਦੇ ਰਹੇ ਹਾਂ ਤੇ ਐਕਸ਼ਨ ਕਰਦੇ ਰਹੇ।
ਜਿਹੜਾ ਹੈਗਾ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਯਾਨੀ ਕਿ ਦਿੱਲੀ ਭੇਜਿਆ ਜਾ ਰਿਹਾ ਹੈਗਾ, ਪਰ ਉੱਥੇ ਵੀ ਯਾਨੀ ਕਿ ਕਿਸਾਨ ਗੰਭੀਰ ਜ਼ਖਮੀ ਹੋਏ ਹੈਗੇ ਆ। ਕਿਵੇਂ ਦੇਖਦੇ ਹੈਗੇ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀ ਚਾਹੀਦੀਆਂ ਹੈਗੀਆਂ ਕਿ ਨਾ?
ਅਸੀਂ ਕਿਵੇਂ ਨਾ ਕਿਵੇਂ ਕਹਾਂਗੇ ਜੀ, ਉਸ ਕਿਸਾਨ ਜਥੇਬੰਦੀਆਂ ਕਿਸਾਨੀ ਲਹਿਰ ਦੀ ਖਾਤਰ ਮੁੱਦਿਆਂ ਤੇ ਸਾਡੀ ਸਾਂਝ ਆ, ਜਿਹੜੀਆਂ ਤੇ ਲੜ ਰਹੇ ਨੇ ਦਰੁਸਤ ਨੇ, ਅਸੀਂ ਤਾਂ ਮੰਗ ਕਰਦੇ ਹਾਂ ਵੀ ਤੁਸੀਂ ਛੇਤੀ ਕਰਕੇ ਮੰਗਾਂ ਉਹਨਾਂ ਦੀਆਂ ਪੂਰੀਆਂ ਕਰਕੇ ਉਹਨਾਂ ਨੂੰ ਵਾਪਸ ਭੇਜੋ ਘਰਾਂ ਨੂੰ।
ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈਗਾ, ਵੱਡਾ ਯਾਨੀ ਕਿ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਜੁੜੀਆਂ ਹੈਗੀਆਂ, ਤੁਸੀਂ ਕਿਵੇਂ ਦੇਖਦੇ ਹੋ ਅੰਦੋਲਨ ਦੇ ਵਿੱਚ, ਯਾਨੀ ਕਿ ਕਦੋਂ ਤੁਸੀਂ ਰੂਪਰੇਖਾ ਇਸ ਸੰਘਰਸ਼ ਦੇ ਵਿੱਚ ਕਦੋਂ ਉਲੀਕੋਗੇ, ਕਿਵੇਂ ਫੈਸਲੇ ਲਿੱਤੇ ਜਾਣਗੇ?
ਦੇਖੋ, ਵੱਡਾ ਛੋਟਾ ਤਾਂ ਜੀ ਇੱਥੇ ਕੋਈ ਕਿਸੇ ਨੂੰ ਕਿਹਾ ਨਹੀਂ ਜਾ ਸਕਦਾ। ਵੱਡੇ ਛੋਟੀਆਂ ਜਥੇਬੰਦੀਆਂ ਤਾਂ ਹੁੰਦੀਆਂ ਨੇ ਜਥੇਬੰਦੀਆਂ ਦੇ ਵਿੱਚ। ਅਸੀਂ ਤਾਂ ਆਪਦੇ ਤੌਰ ਤੇ ਜਿਵੇਂ ਵੀ ਹੁਣ ਇਹ ਡਰਾਫਟ ਆਏ ਨੇ, ਡਰਾਫਟ ਦੇ ਤੌਰ ਤੇ ਅਸੀਂ ਤਕਰੀਬਨ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਕੀਤੀ ਆ ਪੰਦਰਾਂ ਤਰੀਕ ਦੀ ਰਾਤ ਨੂੰ, ਤਿੰਨ ਘੰਟੇ ਚੱਲੀ ਆ ਜਿਹੜੀ ਮੀਟਿੰਗ। ਉਹਦੇ ਵਿੱਚ ਅਸੀਂ ਫੈਸਲਾ ਲਿਆ ਵੀ ਇਹ ਨਵੇਂ ਡਰਾਫਟ ਬਾਰੇ ਤੇ ਜਿਹੜਾ ਇਹ ਸ਼ੰਭੂ ਬਾਰਡਰ ਤੇ ਮੋਰਚੇ ਤੇ ਚੱਲ ਰਿਹਾ ਉਹ ਤੇ ਜਿਹੜਾ ਅੱਥਰੂ ਗੈਸ ਦੇ ਗੋਲੇ ਸਿੱਟੇ ਆ ਉਹਨਾਂ ਬਾਰੇ ਤੇ ਜਗਜੀਤ ਡੱਲੇਵਾਲ ਦੇ ਮਰਨ ਵਰਨ ਬਾਰੇ, ਜਿਵੇਂ ਸਰਕਾਰਾਂ ਚੁੱਪ ਨੇ, ਇਹਨਾਂ ਨੂੰ ਨਿਸ਼ਾਨਾ ਬਣਾ ਕੇ ਤੇ ਤੇਈ ਦਸੰਬਰ ਵਾਲੇ ਦਿਨ ਪੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪ੍ਰਦਰਸ਼ਨ ਕੀਤੇ ਜਾਣਗੇ। ਉਹ ਅਸੀਂ ਭਾਰਤ ਪੱਧਰ ਤੇ ਸੰਯੁਕਤ ਮੋਰਚਾ ਨੇ ਸਰਬਸੰਮਤੀ ਨਾਲ ਉਹ ਪ੍ਰੋਗਰਾਮ ਲਿਖਿਆ ਤੇ ਉਹ ਅਸੀਂ ਲਾਗੂ ਕਰਾਂਗੇ।
ਕਿਸਾਨੀ ਮੰਗਾਂ ਨੂੰ ਲੈ ਕੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਤੁਸੀਂ ਤੁਹਾਡੀ ਜਥੇਬੰਦੀ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੋਨਾਂ ਨੂੰ ਨਿਸ਼ਾਨੇ ਤੇ ਲੈਂਦੇ ਹਾਂ ਜੀ। ਕਿਤੇ ਜਿੱਥੇ ਕੇਂਦਰ ਦੀ ਜ਼ਿੰਮੇਵਾਰੀ ਹੈ ਉੱਥੇ ਕੇਂਦਰ ਨੂੰ ਲੈਂਦੇ ਹਾਂ, ਜਿੱਥੇ ਪੰਜਾਬ ਦੀ ਜ਼ਿੰਮੇਵਾਰੀ ਪੰਜਾਬ ਨੂੰ। ਹੁਣ ਜਿਵੇਂ ਕੇਂਦਰ ਨੇ ਇਹਨਾਂ ਨੂੰ ਡਰਾਫਟ ਬਣਾ ਕੇ ਭੇਜਿਆ ਵੀ ਏ ਪੀ ਐਮ ਸੀ ਐਕਟ ਦੇ ਵਿੱਚ ਤੁਸੀਂ ਸੋਧ ਕਰੋ, ਤਾਂ ਕੇਂਦਰ ਸਰਕਾਰ ਨੂੰ ਇਹਨੂੰ ਜਵਾਬ ਦੇਣਾ ਚਾਹੀਦਾ। ਪੰਜਾਬ ਸਰਕਾਰ ਨੂੰ ਜਿਹੜਾ ਡਰਾਫਟ ਹੈ, ਇਹ ਡਰਾਫਟ ਜਿਹੜਾ ਕੇਂਦਰ ਨੇ ਭੇਜਿਆ ਇਹਨਾਂ ਨੂੰ, ਇਹਨੂੰ ਰੱਦ ਕਰਨਾ ਚਾਹੀਦਾ। ਅਸੀਂ ਇਹ ਤੇ ਜ਼ੋਰ ਦੀ ਦਾਬ ਵੀ ਦੇਵਾਂਗੇ। ਸਾਰੀਆਂ ਪੰਜਾਬ ਦੀਆਂ ਦੂਜੀਆਂ ਜਥੇਬੰਦੀਆਂ ਨਾਲ ਵੀ ਅਸੀਂ ਗੱਲਬਾਤ ਚਲਾ ਰਹੇ ਹਾਂ, ਉਹਨਾਂ ਨਾਲ ਮੀਟਿੰਗ ਕਰਕੇ ਜੇ ਪ੍ਰਦਰਸ਼ਨ ਦੀ ਲੋੜ ਪਈ ਕੋਈ ਪ੍ਰਦਰਸ਼ਨ ਵੀ ਕਰਾਂਗੇ।
ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਹੈਗੇ ਆ, ਤੁਸੀਂ ਵੀ ਜਥੇਬੰਦੀ ਦੇ ਆਗੂ ਹੈਗੇ ਆ, ਕਿਵੇਂ ਦੇਖਦੇ ਆ ਤੁਸੀਂ ਉਹਨਾਂ ਕੋਲੇ ਜਾ ਰਹੇ ਹੈਗੇ ਆ ਪਤਾ ਲੈਣ ਵਾਸਤੇ?
ਕਿਸੇ ਆਗੂ ਦਾ ਪਤਾ ਲੈਣਾ ਜਾਣਾ ਸੰਘਰਸ਼ੀ ਜਥੇਬੰਦੀਆਂ ਦਾ ਇਹ ਇਹ ਇਸ ਤਰ੍ਹਾਂ ਕੰਮ ਨਹੀਂ ਹੁੰਦਾ ਵੀ ਤੁਸੀਂ ਉਹਦਾ ਪਤਾ ਲੈ ਕੇ ਆ ਗਏ ਤੇ ਘਰੇ ਆ ਕੇ ਮੌਜ ਨਾ ਪੈ ਗਏ, ਇਹ ਗੱਲ ਨਹੀਂ ਹੁੰਦਾ। ਸੰਘਰਸ਼ ਕਰ ਰਹੇ ਜੇ ਬੰਦੇ ਨੇ ਤਾਂ ਉਹਨਾਂ ਨੂੰ ਜੇ ਸਪੋਰਟ ਕਰਨੀ ਹੈ ਤਾਂ ਸੰਘਰਸ਼ਾਂ ਰਾਹੀਂ ਹੁੰਦੀ ਹੈ। ਇਹੀ ਉਹਨਾਂ ਦੀ ਗਲੂਕੋਸ ਹੈ, ਇਹੀ ਉਹਨਾਂ ਦੀ ਆਕਸੀਜਨ ਹੈ। ਅਸੀਂ ਤਾਂ ਸੱਦਾ ਦਿੰਦੇ ਹਾਂ ਵੀ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਇੱਕ ਮੀਟਿੰਗ ਕਰਕੇ ਇਕੱਠਾ ਪ੍ਰੋਗਰਾਮ ਦੇਣਾ ਚਾਹੀਦਾ। ਉਹ ਤੇ ਆਪਾਂ ਨੂੰ ਮਤਲਬ ਇਹ ਤਾਨ ਹੈ ਜਿਹੜਾ ਜਤਾਉਣਾ ਚਾਹੀਦਾ। ਜੇ ਇੱਕ ਤਾਂ ਇਹ ਨਹੀਂ ਹੁੰਦੀ, ਇਕੱਠੇ ਨਹੀਂ ਹੋਇਆ ਜਾ ਸਕਦਾ, ਤਾਂ ਇੱਕ ਦੂਜੇ ਨਾਲ ਤਾਲਮੇਲ ਵੀ ਐਕਸ਼ਨ ਵੀ ਪਲਾਨ ਕਰਨੇ ਚਾਹੀਦੇ ਨੇ। ਬਾਹਲੀਆਂ ਜਥੇਬੰਦੀਆਂ ਨੇ, ਬਹੁਤੀਆਂ ਵਿਚਾਰਾਂ ਦੇ ਲੋਕ ਨੇ, ਉਹ ਤਾਲਮੇਲ ਵੀ ਐਕਸ਼ਨਾਂ ਚ ਆਉਣਾ ਚਾਹੀਦਾ।
ਤੁਹਾਡੀ ਜਥੇਬੰਦੀ ਯਾਨੀ ਕਿ ਸੰਘਰਸ਼ਾਂ ਲਈ ਯਾਨੀ ਕਿ ਤਿਆਰ ਬਰ ਤਿਆਰ ਹੈਗੀ?
ਬਿਲਕੁਲ ਤਿਆਰ ਹੈ, ਹਮੇਸ਼ਾ ਹੀ ਤਿਆਰ ਰਹਿੰਦੇ ਹਾਂ। ਕੱਲ੍ਹ ਪਰਸੋਂ ਤਾਂ ਅਸੀਂ ਡਾਂਗਾ ਖਾ ਕੇ ਤੁਹਾਡੇ ਸਾਹਮਣੇ।
ਸੋ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਸਾਫ਼ ਕਹਿ ਦਿੱਤਾ ਹੈਗਾ, ਕਿਸਾਨੀ ਮੰਗਾਂ ਨੂੰ ਲੈ ਕੇ ਜੋ ਵੀ ਸੰਘਰਸ਼ ਬਣਦਾ ਹੋਏਗਾ ਇਕਜੁੱਟਤਾ ਦੇ ਨਾਲ ਉਹ ਪੂਰਾ ਕੀਤਾ ਜਾਵੇਗਾ, ਤਾਂ ਜੋ ਪੰਜਾਬ ਅਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਜਿਹੜੇ ਮਸਲਿਆਂ ਨੂੰ ਹੱਲ ਕਰਾ ਸਕੇ। ਪੰਜਾਬ ਅਤੇ ਸੈਂਟਰ ਸਰਕਾਰ ਤੋਂ ਮੰਗ ਕੀਤੀ ਹੈ ਜਲਦ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾ ਸਕੇ। Camera person Jatinder Dharminder Singh Dhaliwal, Daily Post Punjab Haryana Himachal, Barnala.